ਕਿ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪੱਟੀ ਸ਼ਹਿਰ ਆਏ ਆ ਤੇ ਅੱਜ ਤੁਹਾਨੂੰ ਇੱਕ ਬੂਰੀ ਮੱਝ ਦਿਖਾਣੀ ਹੈ ਜੀ। ਤੇ ਆਪਣੇ ਲਿਆਏ ਦੋਸਤ ਹੀ ਹੈ ਜੀ, ਆਪ ਦਾ ਵਿਚਾਰੇ ਹੈ ਨਹੀਂ ਘਰੇ ਉਹ। ਤੇ ਜਿਹੜੀ ਤੁਸੀਂ ਮੱਝ ਦੇਖ ਰਹੇ ਜੀ, ਇਹ ਦੂਜਾ ਸੂਆ, ਇਸ ਟਾਈਮ ਦੁੱਧ ਜਿਹੜਾ ਤਿਆਰ ਆ ਬਾਰਾਂ ਤੇਰਾਂ ਲੀਟਰ ਦੇ ਲਗਭਗ ਦੁੱਧ ਤਿਆਰ ਆ ਤੇ ਰਿਕਾਰਡ ਵਾਲੀ ਆ। ਕੋਈ ਮੇਰੇ ਵੀਰ ਨੇ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਹੈ ਜੀ ਇਹਨਾਂ ਦੇ, ਪਰ ਬੜੇ ਪਸ਼ੂ ਚੰਗੇ ਚੰਗੇ ਨਿਕਲੇ ਆ। ਵੀਡੀਓ ਬਹੁਤ ਬਣਾਈਆਂ ਨੇ ਬਾਈਆਂ ਦੀਆਂ ਮੈਂ, ਪਰ ਜਿਹੜੇ ਪਸ਼ੂ ਨਿਕਲੇ ਬੜੇ ਰਿਕਾਰਡ ਵਾਲੇ ਤੇ ਰੇਟ ਵੀ ਬਿਲਕੁਲ ਜਾਇਜ਼ ਹੀ ਕਰਨਗੇ। ਤੇ ਆਹ ਦੇਖੋ, ਪਹਿਲੇ ਕੈਮਰਾ ਜੀ ਦਿਖਾਓ, ਚੱਡਾ ਵਿਖਾਓ ਪਹਿਲਾਂ।
ਲਓ ਜੀ।
ਆਹ ਵੇਖੋ ਜੀ, ਥਣ ਵੇਖੋ ਕੱਲਾ ਕੱਲਾ, ਠੀਕ ਹੈ ਜੀ, ਨਾਲ ਨਾਲੇ ਬੋਰੀ ਆ। ਤੇ ਬਾਈ ਜੀ ਬੜਾ ਖੋਲੇ ਨੂੰ ਖੋਲੋ।
ਖੋਲ ਦਿਓ। ਹਾਂਜੀ।
ਤੇ ਪਿੱਛੇ ਬੱਚਾ ਵੀ ਤੁਹਾਨੂੰ ਦਿਖਾਉਂਦੇ ਆ, ਕੱਟੀ ਪਿੱਛੇ ਆਈ ਤੇ ਬਾਅਦ ਤੁਹਾਨੂੰ ਦੱਸਦਾ ਕੱਟੀ ਕਿਹੜੇ ਥਾਂ ਦੀ ਆ। ਦਿਖਾ, ਇੱਧਰ ਇੱਧਰ ਘੁਮਾਓ, ਇੱਕ ਮਿੰਟ ਰੁਕੋ, ਇੱਕ ਮਿੰਟ ਘੁਮਾਓ ਘੁਮਾਓ। ਆ ਇੱਕ ਇੱਕ ਖੜਾ, ਇੱਕ ਇੱਕ ਮਿੰਟ ਖੜਾ।
ਲਓ ਜੀ।
ਲਓ ਜੀ, ਵੇਖੋ ਕਰਾ ਦੀ ਮੈਂ ਹੁਣ ਨੀਲੀ ਵੀ ਜਾਂਦੀ ਆ ਤੇ ਸਿੰਗ ਵੀ ਸੋਹਣਾ ਤੇ ਨਿਸ਼ਾਨੀ ਵੀ ਸਾਰੀਆਂ ਹੈਗੀਆਂ, ਅੱਖਾਂ ਵੀ ਨਿਸ਼ਾਨ ਹੈਗੇ।
ਹਾਂਜੀ ਹਾਂਜੀ
ਤੋਰੋ ਹੁਣ, ਤੋਰੋ।
ਲਓ ਜੀ।
ਕੈਮਰਾਮੈਨ ਚੈੱਕ ਕਰਾਓ ਕੋਈ ਚੰਗੀ ਤਰ੍ਹਾਂ।
ਹਾਂਜੀ।
ਆਹ ਤਾਂ ਵੱਡੀ ਝੋਟੀ ਆ, ਕੋਈ ਨਿੱਕੀ ਝੋਟੀ ਨਹੀਂ ਗੀ। ਬਾਹਰ ਨੂੰ, ਬਾਹਰ ਨੂੰ ਕੱਢ, ਬਾਹਰ ਨੂੰ।
ਬਾਹਰ
ਦੇਖੋ, ਚੈੱਕ ਕਰਾਓ ਕਰਾ ਦੀ।
ਮਾਲਾ ਸੀ ਇੱਥੇ।
ਆਈ ਘੁਮਾ ਲਓ, ਘੁਮਾ ਲਓ।
ਲੈ ਸੀ
ਆ ਜਾਓ, ਆ ਜਾਓ,
ਉਹ ਬਾਬੇ ਦੀ ਫੋਟੋ ਆਈ ਆ।
ਆ ਜਾਓ, ਲਿਆਓ, ਲੈ ਲੈ ਜਾਓ, ਉੱਥੇ ਲੈ ਜਾਓ।
ਹਾਂਜੀ।
ਮੈਨੂੰ ਮੈਨੂੰ ਫੜਾ, ਮੈਨੂੰ, ਆ ਜਾਓ, ਆ ਜਾਓ। ਵੇਖੋ ਤੋਰਾ, ਵੇਖੋ ਝੋਟੀ ਦਾ। ਆ ਜਾਓ, ਬੰਦ ਭਾਜੀ, ਬੰਦ।
ਹਾਂਜੀ ਬੰਦ।
ਇਹਨੂੰ ਇਹਨੂੰ ਬੰਨੋ।
ਹਾਂਜੀ।
ਉਹ ਕਿਹੜਾ ਕੱਲਾ ਕੱਲਾ ਥਣ ਲੱਗਾ। ਕੈਮਰਾਮੈਨ ਜੀ ਦਿਖਾਓ ਮਾੜਾ ਜਿਹਾ ਨੇੜੇ ਆ ਕੇ। ਆ ਵੇਖੋ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਮੈਂ ਬੱਚਾ ਵਿਖਾਨਾ। ਆ ਦੇਖੋ, ਇਹ ਕੱਟੀ ਹੈਗੀ ਹੈ ਜੀ ਅਰਬਾਖੀ ਖਾਨ ਦੀ। ਵੇਖੋ, ਸਾਰੀਆਂ ਨਿਸ਼ਾਨੀਆਂ ਆ ਚੁੱਕੀਆਂ ਤੇ ਬੱਚੀ ਬਹੁਤ ਸੋਹਣੀ ਆ। ਆ ਮੂੰਹ ਵੇਖੋ ਕੱਟੀ ਦਾ, ਠੀਕ ਹੈ ਜੀ। ਤੇ ਬਾਕੀ ਮੇਰਾ ਵੀ ਜਿਹੜਾ ਵੀ ਆਵੇ ਇੱਥੇ ਤਸੱਲੀ ਕਰਕੇ ਲੈ ਕੇ ਜਾਇਆ ਜੀ। ਦੁੱਧ ਤੁਹਾਨੂੰ ਦੱਸਦਾ ਵੀਰ ਹੋਣਾ ਦਾ ਨੰਬਰ ਸਕਰੀਨ ਤੇ ਚੱਲੂਗਾ ਤੇ ਜਿਹੜਾ ਮੁੱਲ ਕਰਨਗੇ ਜੀ ਉਹ ਤੁਸੀਂ ਉਹਨਾਂ ਨਾਲ ਗੱਲਬਾਤ ਕਰਨੀ, ਠੀਕ ਹੈ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਦੇ ਜੀ। ਬਾਕੀ ਸੋਹਣੀ ਝੋਟੀ ਆ, ਪਰ ਆਰੀ ਦੇਖ ਪਰਖ ਨਾਲ ਲੈ ਕੇ ਜਾਇਆ ਜੀ। ਸਤਿ ਸ਼੍ਰੀ ਅਕਾਲ।